ਅੱਜ ਅ, ਮੁੱਖ ਤੌਰ ਤੇ ਅ, ਜਿਹੜੀ ਕਣਕ ਦੀ ਖਰੀਦ ਦਾ ਪੰਜਾਬ ਦੇ ਅੰਦਰ ਸਿਲਸਿਲਾ ਚੱਲ ਰਿਹਾ, ਉਹਦੇ ਸਬੰਧ ਚ ਅ, ਜਿਹੜੀ ਅਪਡੇਟ ਹੈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ। ਅ, ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ ਪਹਿਲੀ ਅਪ੍ਰੈਲ ਤੋਂ ਕਣਕ ਦੀ ਅ, ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਸਰਕਾਰੀ ਖਰੀਦ ਦਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ, ਅ, ਜਿਹੜੇ ਪ੍ਰਬੰਧ ਅਸੀਂ ਕੀਤੇ ਆ, ਅ, ਉਹਦਾ ਥੱਲੇ ਜਾ ਕੇ, ਮੰਡੀ ਮੰਡੀ ਜਾ ਕੇ, ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ, ਉਹਦੀ ਫੀਡਬੈਕ ਵੀ ਲਈ ਹੈ। ਸੋ ਇਸ ਸਾਰੀ ਪ੍ਰਕਿਰਿਆ ਦੇ ਦੌਰਾਨ ਅ, ਅੱਜ ਪੂਰਾ ਇੱਕ ਮਹੀਨਾ, ਕਿਉਂਕਿ ਪਹਿਲੀ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ, ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ। ਸੋ ਪ੍ਰੋਕਿਉਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਅ, ਜਿਹੜੀਆਂ ਗੱਲਾਂ ਨੇ, ਉਹ ਫੀਲਡ ਚੋਂ ਦੇਖਣ ਨੂੰ ਮਿਲੀਆਂ, ਸੁਣਨ ਨੂੰ ਮਿਲੀਆਂ। ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਅ, ਲਗਭਗ ਅ, ਚੌਂਤੀ ਲੱਖ ਹੈਕਟੇਅਰ ਰਕਬਾ ਪੰਜਾਬ ਦਾ, ਜਿਹਦੇ ਵਿੱਚ ਕਿਸਾਨ ਅ, ਕਣਕ ਦੀ ਬਿਜਾਈ ਕਰਦਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਇੱਕ ਸੌ ਚੌਦਾਂ ਲੱਖ ਐਮਟੀ, ਇੱਕ ਸੌ ਚੌਦਾਂ ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ ਇੱਕ ਸੌ ਗਿਆਰਾਂ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ, ਸਾਡੀਆਂ ਵੱਖ-ਵੱਖ ਜਿਹੜੀਆਂ ਏਜੰਸੀਜ਼ ਨੇ। ਔਰ ਇਹਦੇ ਵਿੱਚੋਂ ਖਰੀਦੀ ਹੋਈ ਇੱਕ ਸੌ ਗਿਆਰਾਂ ਲੱਖ ਦੇ ਵਿੱਚੋਂ ਅ, ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ। ਭਾਵ ਅੱਜ ਅਸੀਂ ਅ, ਇੱਕ ਸੌ ਦਾ ਅੰਕੜਾ ਪਾਰ ਕੀਤਾ, ਇੱਕ ਸੌ ਲੱਖ ਐਮਟੀ ਦਾ। ਸੋ ਇੱਕ ਸੌ ਗਿਆਰਾਂ ਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ ਅੱਠ ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਅ, ਵਰਗ ਨੇ ਵੀ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ। ਸੋ ਇਹਦਾ ਜਿਹੜਾ ਬਣਦਾ ਅ, ਜਿਹੜਾ ਭੁਗਤਾਨ ਹੈ, ਜਿਹੜਾ ਕਿਸਾਨ ਦੇ ਅ, ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਏ ਐਮਐਸਪੀ ਦੇ ਮੁਤਾਬਕ, ਜਿਹੜੀ ਚੌਵੀ ਸੌ ਪੱਚੀ ਰੁਪਏ ਐਮਐਸਪੀ ਆ, ਉਹ ਅਸੀਂ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ, ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਆ। ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਅ, ਮਾਨ ਸਾਹਿਬ ਦਾ ਅ, ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਤਾਂ ਚੱਕਾਂਗੇ, ਪਰ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਆ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ। ਅ, ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ। ਸੋ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਜਿਹੜੇ ਬਣਦੀ ਉਹਦੀ ਐਮਐਸਪੀ ਹੈ, ਉਹ ਉਹਦੇ ਖਾਤੇ 'ਚ ਜਿਹੜਾ ਉਹ ਪਾਇਆ ਜਾ ਚੁੱਕਿਆ।